200 ਰੁਪਏ ਸੂਟ, ਸਿਰਫ 200 ਰੁਪਏ ਸੂਟ।
ਸਿਰਫ 200 ਭਾਜੀ।
ਮੈਚਿੰਗ ਸੂਟ ਹੈ, ਪਿਓਰ ਕਾਟਨ ਦੇ ਸੂਟ ਹੈ।
ਭਾਜੀ ਮੈਚਿੰਗ ਵਾਲਾ ਤਾਂ 200 ਦਾ ਦਿੰਦਾ ਹੀ ਨਹੀਂ ਕੋਈ ਜੀ।
ਹਾਂ, ਇਹ ਵੀ ਰੱਖੜੀ ਤੱਕ ਹੀ ਆਫਰ ਹੈ ਵੀਰ।
ਸੋ 100 ਰੁਪਏ ਦੀ ਸਲਵਾਰ ਲਿਓ, 100 ਰੁਪਏ ਦੀ ਸ਼ਰਟ ਲਿਓ।
100 ਰੁਪਏ shirt, all over all over all over.
ਕਿਆ ਭਾਜੀ, ਕਿਆ ਬਾਤ ਹੈ। ਜਿੱਥੇ ਰੱਖੜੀ ਦੇ ਉੱਤੇ ਤੁਹਾਡੇ ਵਾਸਤੇ ਲੱਗੇ ਨੇ ਸਾਰੇ ਸੂਟ ਦੋਸਤੋ, ਅੱਧੇ ਰੇਟਾਂ ਦੇ ਕਰਤੇ ਆ, 40, 45, 50, 60% ਡਿਸਕਾਊਂਟ ਦੇਦਾ ਭਾਈ ਨੇ। ਬੜੇ ਸੋਹਣੇ ਸੋਹਣੇ ਸੂਟ ਨੇਗੇ। ਖੜੇ ਕਿੱਥੇ ਸਮਝਾ ਦਿਓ ਤੁਹਾਨੂੰ। ਜਦੋਂ ਆਪਾਂ ਫੌਜੀ ਚੌਂਕ ਤੋਂ ਮਹਿਣਾ ਚੌਂਕ ਵਾਲੇ ਪਾਸੇ ਆਉਣੇ ਦੋਸਤੋ, ਤਾਂ ਲਵਲੀ ਟੀਵੀ ਸੈਂਟਰ ਦੇ ਬਿਲਕੁਲ ਨਾਲ ਹੈ ਜੀ ਜੀਡੀ ਟੈਕਸਟਾਈਲ ਕਰਕੇ। ਤੇ ਬੜੇ ਸੋਹਣੇ ਆਫਰ ਦੇ ਬਾਈ ਉਹਦੇ ਅੰਦਰ ਜਾ ਕੇ ਤੁਹਾਨੂੰ ਆਫਰ ਵੀ ਦਿਖਾ ਦਿੰਦੇ ਆ। ਅੱਜ ਮਾੜੀ ਗੱਲਬਾਤ ਵੀ ਕਰਦੇ ਆ। ਭਾਜੀ ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਹੋ ਜੀ?
ਵਧੀਆ ਸਰ,
ਹੋਰ ਜੀ ਠੀਕ ਹੋ ਜਨਾਬ?
ਬਹੁਤ ਵਧੀਆ ਵੀਰ, ਬਹੁਤ ਵਧੀਆ।
ਭਾਜੀ ਧਮਾਕੇਦਾਰ ਆਫਰ ਹੁੰਦੇ ਆ ਆਪਣੇ।
ਹਾਂਜੀ ਵੀਰ ਜੀ, ਆਈਆਂ ਵੀ ਹੈ।
ਠੀਕ ਜੀ।
ਇੱਕ ਆ ਸਪੈਸ਼ਲ ਕਢਾਈ ਵਾਲੇ ਸੂਟ ਆਏ ਆ।
ਅੱਛਾ
ਇਹ 900, 800, 700 ਵਾਲੇ ਸੂਟ ਹੈ ਜੀ।
ਭਾਜੀ ਹੋਣਗੇ ਕੰਮ ਬਹੁਤ ਸੋਹਣਾ ਕੀਤਾ
ਹਾਂ, ਇੱਕ ਸੂਟ ਅਸੀਂ 350 ਦਿੰਨੇ ਆ ਤੇ ਚਾਰ ਸੂਟ ਦਿੰਨੇ ਆ 1000 ਰੁਪਏ ਦੇ। 250 ਰੁਪਏ ਸੂਟ ਪੈ ਗਿਆ।
ਭਾਜੀ, ਸਿਰਫ 250 ਰੁਪਏ ਦਾ।
ਹਾਂਜੀ, ਇਹ ਵੀ ਸਿਰਫ ਰੱਖੜੀ ਦਾ ਭਾਰੀ ਆ,
ਉਹ ਭਾਜੀ ਜੇ ਆਪਾਂ 150 ਰੁਪਏ ਦੀ ਕੱਲੀ ਚੁੰਨੀ ਚੁੰਨੀ ਲਾਈਏ।
ਇਕੱਲੀ ਚੁੰਨੀ ਹੈ ਵੀਰ ਜੀ। ਅਸੀਂ 250 ਦਾ ਸੂਟ ਦੇ ਦਿੰਨੇ ਆ ਤੇ 5 ਮੀਟਰ ਕੱਪੜਾ ਹੁੰਦਾ ਤੇ ਡਿਜ਼ਾਈਨ ਇੱਕ ਤੋਂ ਇੱਕ ਟੌਪ ਦੇ ਆ।
ਅੱਛਾ ਕਿਆ ਬਾਤ ਹੈ ਭਾਜੀ, ਡਿਜ਼ਾਈਨ ਬਹੁਤ ਸੋਹਣੇ ਨੇ ਹਨਾ।
ਆ ਲਓ, ਮੈਂ ਕਹਿੰਦਾ ਜੀ ਡਿਜ਼ਾਈਨ ਇਹ ਤਾਂ ਬਾਹਰ ਹੈ। ਆ ਲਓ, ਆ ਲਓ।
ਹਾਂ ਬਿਲਕੁਲ ਬਿਲਕੁਲ। ਇਹ ਸਾਰਾ ਮਤਲਬ ਆਪਾਂ ਕਲੀਅਰ ਹੋਊਗਾ। ਜੇ ਇਕੱਠੇ ਚਾਰ ਪੀਸ ਲਓਗੇ, ਕੋਈ ਲੈ ਲਓ ਸਿਲੈਕਟ ਕਰਕੇ, ਤੁਹਾਨੂੰ 1000 ਰੁਪਏ ਦੇ ਪੈਣਗੇ।
ਹਾਂ, ਰਿਟੇਲ ਵਾਲਾ ਇਹੀ ਰਿਟੇਲ ਜਿਹੜਾ 500-500 ਵਿਕਦਾ ਸੂਟ, ਆਪਣਾ ਹੋਲਸੇਲ 350 ਹੈ।
ਹਾਂ 5-500 ਦਾ ਬਿਲਕੁਲ ਭਾਜੀ, ਪਤਾ ਹੀ ਲੱਗੀ ਜਾਂਦਾ। ਡਿਜ਼ਾਈਨ ਦੇਖੋ ਕਿੱਡੇ ਸੋਹਣੇ ਨੇ ਯਾਰ।
ਹਾਂਜੀ, ਪੂਰੇ ਭਾਰੀ ਡਿਜ਼ਾਈਨ ਹੈ, ਬਟਨਾਂ ਵਾਲੇ ਡਿਜ਼ਾਈਨ ਹੋ ਗਏ।
ਹਾਂ ਪੂਰੇ ਭਾਰੇ ਡਿਜ਼ਾਈਨ ਨੇਗੇ। ਅੱਛਾ ਕਿਆ ਬਾਤ ਹੈ ਯਾਰ, ਸਹੀ ਗੱਲ ਆ ਭਾਜੀ,
ਹਾਂ ਲਓ, ਚੀਕੂ ਚਾਰਟ ਹੋ ਗਿਆ, ਮਤਲਬ ਸਭ ਰੇਟ ਪੜਤੇ ਵਾਲੇ ਆ।
ਕਿਆ ਬਾਤ ਹੈ।
1000 ਰੁਪਏ ਦੇ ਚਾਰ, 350 ਦਾ ਇੱਕ ਹੈ।
350 ਦਾ ਇੱਕ ਪੈਣਾ, 1000 ਰੁਪਏ ਦੇ ਲਓਗੇ ਤਾਂ 250 ਦਾ ਪੈ ਜਾਊਗਾ ਤੁਹਾਨੂੰ ਇੱਕ।
ਹਾਂਜੀ, ਇੱਕ ਆ ਬਜਾਜ ਦੀ ਚਾਦਰਾਂ ਵੀਰ ਜੀ, 350-300 ਰੁਪਏ ਦੀ ਹੈ ਬਜਾਜ ਕੰਪਨੀ ਦੀ।
ਠੀਕ ਹੈ ਭਾਜੀ। ਅੱਛਾ ਸਿਰਫ ਭਾਜੀ ਬਿਨਾਂ ਸਰਾਣੇ ਤੋਂ, ਨਾਲ ਸਰਾਣੇ ਕਵਰ ਸਮਝ ਗਿਆ ਮੈਂ, ਸਰਾਣੇ ਦੇ ਕਵਰ ਦੋਸਤੋ ਨਾਲ ਨੇਗੇ।
ਹਾਂਜੀ ਸਰ, ਓਰੀਜਨਲ ਸਰਾਣੇ ਨਾਲ ਜੀ, ਦੋ ਸਰਾਣੇ ਕਵਰ ਹੁੰਦੇ ਆ। ਹਾਂ,
ਮੈਂ ਤਾਂ ਕਿਤੇ ਬਿਨਾਂ ਸਰਾਣੇ ਤੋਂ ਵੀ ਆਉਣ ਲੱਗ ਗਏ ਇਹ।
ਨਹੀਂ ਨਹੀਂ, ਸਰਾਣੇ ਨਾਲ ਹੁੰਦੇ।
ਸਿਰਫ 350 ਰੁਪਏ ਦੀ ਬਜਾਜ ਕੰਪਨੀ ਦੀ, 600-700 ਦੀ ਵੇਚਦੇ ਆ ਲੋਕ ਜੀ।
350 ਬਜਾਜ ਕੰਪਨੀ ਦੀ ਹੈ ਜੀ। ਹਾਂਜੀ ਹਾਂਜੀ, ਇੱਕ ਆ ਮੈਚਿੰਗ ਸੂਟ ਹੈ ਵੀਰ ਜੀ, ਗਰਮੀ ਦਾ ਆਫਰ, 200 ਰੁਪਏ ਸੂਟ, ਸਿਰਫ 200 ਰੁਪਏ ਸੂਟ,
ਅੱਛਾ ਸਿਰਫ 200 ਭਾਜੀ। ਇਹ ਸੂਟ ਤੋਂ 100 ਰੁਪਏ ਦੀ ਸਲਵਾਰ ਲਿਓ, 100 ਰੁਪਏ ਦੀ ਸ਼ਰਟ ਲਿਓ।
100 ਰੁਪਏ ਸ਼ਰਟ।
ਕਿਆ ਬਾਤ ਹੈ ਯਾਰ।
ਡਿਜ਼ਾਈਨ ਘੱਟੋ ਘੱਟ 100 150 ਡਿਜ਼ਾਈਨ ਹੈ।
ਹਾਂ ਡਿਜ਼ਾਈਨ ਬਹੁਤ ਨੇ ਦੋਸਤੋ, ਐ ਨਹੀਂ ਹੈਗਾ ਵੀ ਡਿਜ਼ਾਈਨਾਂ ਦੀ ਕੋਈ ਘਾਟ ਹੋ ਜੂ, ਭਾਵੇਂ ਟਰੱਕ ਭਰ ਲਓ, ਹੋ ਗਿਆ ਇਹਦਾ ਮਤਲਬ ਯਾਰ।
ਹਾਂਜੀ, ਇੱਕ ਆ 500 ਰੁਪਏ ਤਿੰਨ ਲਾ ਰੱਖੇ ਵੀਰ ਜੀ, ਪੰਜ ਧਿਆਨ।
500 ਦੇ ਤਿੰਨ ਸੂਟ।
ਹਾਂਜੀ, ਕਾਟਨ ਬੇਸ ਆਈਟਮ ਹੈ।
ਕੱਪੜਾ ਵੀ ਠੀਕ ਹੈ ਭਾਜੀ, ਕੋਈ ਮਾੜਾ ਕੱਪੜਾ ਨਹੀਂ ਹੈਗਾ।
ਹਾਂਜੀ, ਮਾੜਾ ਕਿਉਂ, ਜਿੰਨਾ ਮਰਜ਼ੀ ਖਿੱਚ ਲੇ ਬੰਦਾ, ਨਾਲੇ ਪਿਓਰ ਕਾਟਨ ਬੇਸ ਤੇ ਆਈਟਮ ਹੈ।
ਮੈਂ ਤਾਂ ਹੀ ਕਹਿ ਰਿਹਾ ਵੀ ਗਰਮੀ ਚ ਐ ਨਹੀਂ ਕੋਈ ਪੈਣਾ ਨਹੀਂ, ਸਤੰਬਰ ਸਤੰਬਰ ਚ ਪੈ ਜੂਗਾ ਕਹਿਣ ਦਾ ਮਤਲਬ ਹਨਾ।
ਹਾਂ, ਹੁਣ ਦੇ ਮੌਸਮ ਦੀ ਹੈ, ਹੁਣ ਦੇ ਮੌਸਮ ਦੀ ਹੈ।
ਬਿਲਕੁਲ ਹੁਣ ਦੇ ਮੌਸਮ ਦਾ ਹੀ ਹੈ ਦੋਸਤੋ ਇਹ। ਇੱਕ 500 ਦੇ ਤਿੰਨ ਮਿਲ ਜਾਣਗੇ ਦੋਸਤੋ, ਮਤਲਬ 200 ਤੋਂ ਵੀ ਘਟ ਗਿਆ।
500 ਰੁਪਏ ਤਿੰਨ। ਹਾਂਜੀ ਵੀਰ ਜੀ, ਇੱਕ ਆ ਪਿਓਰ ਕਾਟਨ ਆ, 5-5, 550-500 ਰੇਟ ਹੈ, ਆਪਣਾ ਰੇਟ 350 ਰੁਪਏ ਚ,
ਠੀਕ ਹੈ ਭਾਜੀ। ਇਹਦਾ ਵੇਚਿਆ ਹੋਊ ਪੰਜ ਭਾਜੀ, ਸਿਰਫ 350।
350 ਵਿਦ ਦੁਪੱਟਾ, 350 ਵਿਦ ਦੁਪੱਟਾ।
ਕਿਆ ਬਾਤ ਹੈ, ਦੁਪੱਟਾ ਵੀ ਨਾਲ ਆ ਯਾਰ। ਜੇ ਆਪਾਂ ਘੱਟੋ ਘੱਟ 100 ਰੁਪਏ ਦਾ ਵੀ ਦੁਪੱਟਾ ਲਾਈਏ ਭਾਜੀ, ਘੱਟੋ ਘੱਟ ਵੀ ਲਾਈਏ ਚਲੋ, ਤੇ 200 ਦਾ ਰਹਿ ਗਿਆ ਭਾਜੀ, ਸੌਰੀ 250 ਦਾ ਰਹਿ ਗਿਆ।
ਹਾਂਜੀ ਵੀਰ ਜੀ, ਹਾਂਜੀ, ਘੱਟੋ ਘੱਟ 100 ਰੁਪਏ ਤਾਂ ਹੈਗਾ ਹੀ ਹੈ ਜੀ, 250 ਰਹੇ ਆ। ਹਾਂ,
ਕਿਆ ਬਾਤ ਹੈ, 250 ਦਾ ਸੂਟ, ਉਹ ਵੀ ਡਿਜ਼ਾਈਨ ਵਾਲਾ ਯਾਰ, ਗਲੇ ਤੇ ਡਿਜ਼ਾਈਨ ਬਣਿਆ ਹੋਇਆ।
ਔਰ 100 ਰੁਪਏ ਦੁਪੱਟਾ, 350 ਰੁਪਏ ਚ ਰਹਿ ਗਿਆ। ਹਾਂ, ਡਿਜ਼ਾਈਨ ਆ ਲਓ ਜੀ, ਡਿਜ਼ਾਈਨ ਇੱਕ ਤੋਂ ਇੱਕ, ਸਾਰੇ ਗਰਮੀਆਂ ਵਾਲੇ ਡਿਜ਼ਾਈਨ ਹੈ
ਡਿਜ਼ਾਈਨ ਦੇਖੋ ਗਲੇ ਤੇ ਬਣਿਆ ਹੋਇਆ, ਐ ਨਹੀਂ ਹੈਗਾ ਵੀ ਹਾਂ ਡਿਜ਼ਾਈਨ ਸਾਰੇ ਨੇਗੇ। ਕਿਆ ਬਾਤ ਹੈ ਯਾਰ, ਬਿਲਕੁਲ ਬਿਲਕੁਲ ਭਾਜੀ, ਬਹੁਤ ਸੋਹਣੀ
ਆ, ਸਾਰੇ 350-300 ਵਾਲੇ ਵੀਰ ਜੀ।
ਇਹ 595 ਦਾ ਵੇਚਿਆ ਹੋਇਆ ਪਹਿਲਾਂ, ਇਹਦੇ ਬਾਊ ਜੀ ਤੋਂ ਗਾਲਾਂ ਲੈ ਲਈਏ।
ਹਾਂ, 300 ਰੁਪਏ। ਹਾਂ, ਨਹੀਂ ਲੈਂਦੇ।
ਸਿਰਫ 350 ਰੁਪਏ ਦਾ ਭਾਜੀ।
ਹਾਂ, ਰੱਖੜੀ ਤੱਕ ਆਫਰ।
ਬਿਲਕੁਲ ਬਿਲਕੁਲ। ਡਿਜ਼ਾਈਨ ਦੇਖੋ ਯਾਰ, ਬਹੁਤ ਸੋਹਣੇ ਡਿਜ਼ਾਈਨ ਨੇ। ਆਪਾਂ ਵੀਡੀਓ ਦੇ ਬਾਹਲੇ ਦਿਖਾ ਨਹੀਂ ਸਕਦੇ ਕਿਉਂਕਿ ਵੀਡੀਓ ਵੱਡੀ ਹੋ ਜਾਂਦੀ ਹੈ।
ਹਾਂਜੀ,
ਆ ਦੇਖ ਲਓ। ਠੀਕ ਹੈ ਭਾਜੀ।
ਇੱਕ ਆਇਆ ਵੀਰ ਜੀ ਖਾਦੀ ਕਾਟਨ, ਲੇਲਨ ਆ ਗਈ, ਖਾਦੀ ਆ ਗਈ।
ਅੱਛਾ ਜੀ, ਇਹ ਸਾਰਾ ਉਹੀ ਰੇਟ ਆ ਗਿਆ ਜੀ,
ਇਹ 800 850 ਰੇਟ ਹੈ, 450 ਰੁਪਏ ਲਾਏ ਵੀਰ ਜੀ।
ਸਿਰਫ 450 ਭਾਜੀ।
ਹਾਂਜੀ, ਆ ਜਾਮ ਕਾਟਨ 450 ਰੁਪਏ, ਪਿਓਰ ਦੀ ਚੁੰਨੀਆਂ।
ਕਿਆ ਬਾਤ ਹੈ। ਬਿਲਕੁਲ ਬਿਲਕੁਲ, ਪਿਓਰ ਦੀਆਂ ਚੁੰਨੀਆਂ ਦੋਸਤੋ, ਆ ਦੇਖ ਲਓ। ਘੱਟੋ ਘੱਟ ਜੇ ਆਪਾਂ ਗੱਲ ਕਰੀਏ 250 ਹੀ ਚੁੰਨੀ ਹੋਊਗੀ।
ਮਸਲੀਨ ਦੇ ਸੂਟ, ਇਹ ਵੀ 450 ਚ ਹੈ ਜੀ।
ਅੱਛਾ, ਇਹ ਵੀ 450 ਭਾਜੀ।
ਹਾਂਜੀ ਵੀਰ ਜੀ, ਆ ਸਾਰੇ 450 ਵਾਲੀ।
ਕਿਆ ਬਾਤ ਹੈ, ਸਿਰਫ 450, 400 ਦੇ ਮਿਲਣਗੇ ਦੋਸਤੋ। ਟੌਪ ਦੇ ਭਾਈ 700-800 ਦੇ ਵਿਕਦੇ ਨੇ।
ਹਾਂਜੀ, ਆ ਜਾਮ ਕਾਟਨ ਡਿਜੀਟਲ ਚੁੰਨੀਆਂ 450 ਚ।
ਅੱਛਾ, ਵੀ ਸ਼ੇਪ ਦੇ ਵਿੱਚ, ਗਲਾ ਵੀ ਸ਼ੇਪ ਦੇ ਵਿੱਚ ਦੋਸਤੋ, 650 ਵਾਲਾ 450 ਰੁਪਏ ਦਾ ਯਾਰ।
ਆ ਸਾਰੇ ਆ 650 ਵਾਲੇ ਆ ਦੇਖੋ ਜੀ, 650 ਵਾਲਾ 450 ਰੁਪਏ ਚ।
ਬਿਲਕੁਲ ਸਹੀ ਗੱਲ ਹੈ, ਪਰ ਰੇਟ ਭਾਈ ਦਾ ਬਹੁਤ ਸੋਹਣੇ ਹੁੰਦੇ ਨੇ ਯਾਰ। ਆ ਵੇਖ ਲਓ, ਰੰਗ ਰੁੰਗ ਤੁਹਾਨੂੰ ਵਾਧੂ ਮਿਲ ਜਾਣਗੇ ਇਹਦੇ ਵਿੱਚ, ਰੰਗਾਂ ਦੀ ਕੋਈ ਕਮੀ ਨਹੀਂ। ਇਹੋ ਜਿਹੇ ਡਿਜ਼ਾਈਨ ਦੋਸਤੋ ਜਿਹੜੇ ਤੁਹਾਨੂੰ ਕਿਤੇ ਛੇਤੀ ਮਿਲਦੇ ਨਹੀਂਗੇ।
ਆ ਲਓ, ਆ ਲਓ, ਸੈੱਟ ਬਾਈ ਸੈੱਟ ਵੀ ਹੁੰਦੇ ਆ, ਤੇ ਚੁਆਇਸ ਲੈਣੀ ਹੈ ਤਾਂ ਖੁੱਲੇ ਵੀ ਮਿਲ ਜਾਣਗੇ।
ਅੱਛਾ, ਖੁੱਲੇ ਹੀ ਮਿਲ ਜਾਣਗੇ। ਸੈੱਟ ਲੈਣਾ ਤੁਸੀਂ ਸੈੱਟ ਵੀ ਲੈ ਸਕਦੇ ਹੋ, ਬੰਦ ਸੈੱਟ ਵੀ, ਕਿਉਂਕਿ ਬਾਈਆਂ ਦਾ ਹੋਲਸੇਲ ਦਾ ਵੀ ਕੰਮ ਆ।
ਹਾਂਜੀ ਹਾਂਜੀ, ਇਧਰ ਆ ਜਾਓ ਜੀ।
ਆ ਦੇਖੋ ਯਾਰ, ਇਹ ਆਪਾਂ ਅੱਧੋ ਅੱਧ ਕੀਤੇ ਹੋਏ ਆ ਜੀ।
ਇਹ ਬਰਬਰੀ 900 ਵਾਲਾ 450 ਚ ਬਰਬਰੀ।
900 ਵਾਲਾ 450 ਦੋਸਤੋ, ਚਾਹੇ ਇੱਕ ਨਾ ਇੱਕ ਫ੍ਰੀ ਕਹਿ ਲਓ ਭਾਜੀ।
ਹਾਂਜੀ, ਆ ਲਓ, ਬਰਬਰੀ ਦੇ ਡਿਜ਼ਾਈਨ ਇੱਕ ਤੋਂ ਇੱਕ ਟੌਪ ਦੇ ਹੈ, ਮੋਰਨੀ ਵਾਲਾ ਡਿਜ਼ਾਈਨ ਹੈ, ਸਿਰਫ 450 ਪੈਣਾ ਜੀ।
ਆਹ ਚੀਜ਼ਾਂ ਸਾਡੇ ਮੋਰਨੀ ਵਾਲੇ ਡਿਜ਼ਾਈਨ ਯਾਰ, ਸਿਰਫ 450 ਦਾ ਭਾਜੀ। ਕਿਆ ਬਾਤ ਹੈ ਯਾਰ, 450 ਦਾ ਸਿਰਫ।
ਆ ਲਓ ਜੀ, ਪਿਓਰ ਕਰੇਪ, ਇਹ ਵੀ 450, ਪਿਓਰ ਦੀ ਚੁੰਨੀ ਹੈ।
ਭਾਜੀ ਕੱਪੜੇ ਨੂੰ ਹੱਥ ਲਾ ਕੇ ਪਤਾ ਲੱਗਦਾ ਨਾ ਜੀ ਵਾਕਈ ਕੁਛ ਚੀਜ਼ ਬਣੀ ਹੋਈ ਹੈ ਯਾਰ।
ਹਾਂ ਹਾਂਜੀ, ਵਿਚਿਤਰਾ 900, 800, 700, 600, ਸਿਰਫ 450 ਪੈਣੇ। ਇਹ ਵੀ ਰੱਖੜੀ ਤੱਕ ਆਫਰ ਹੈ।
ਭਾਜੀ ਬਚਿੱਤਰਾ ਵੀ 450 ਯਾਰ, ਪੂਰਾ ਖੁੱਲਾ ਡੁੱਲਾ ਦੁਪੱਟਾ ਭਾਜੀ, 2.5 ਮੀਟਰ ਹੋਊਗਾ ਇਹ।
ਸਭ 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 ਪੂਰੀ ਲੈਂਥ ਹੁੰਦੀ ਦੁਪੱਟੇ ਵੀਰ ਜੀ,
ਹਾਂ, ਪੂਰੀ ਲੈਂਥ ਆ ਦੋਸਤੋ, ਆ ਦੇਖ ਲਓ ਯਾਰ। ਇਹ ਵੀ 450 ਦਾ ਜੀ।
ਸਭ 450 ਚ ਹੈ ਜੀ। ਹਾਂਜੀ ਵੀਰ ਜੀ, ਇੱਕ ਆ ਚੁੰਨੀਆਂ ਲਾਈਆਂ।
ਦੇਖੋ ਇਸ ਤੋਂ ਬਾਅਦ ਹੀ।
ਇਸ ਤੋਂ ਬਾਅਦ ਵੀਰ ਜੀ ਫੁੱਲ ਵੈਲ ਹੁੰਦੀ ਆਪਣੇ ਕੋਲੇ, 40 ਰੁਪਏ ਮੀਟਰ ਦਿੰਦੇ ਹਾਂ ਅਸੀਂ, ਸਿਰਫ 40 ਰੁਪਏ ਮੀਟਰ, ਵਿਮਲ ਦੀ ਕੁਆਲਿਟੀ ਦੀ ਹੈ।
ਅੱਛਾ ਭਾਜੀ, ਸਿਰਫ 40 ਰੁਪਏ, 45 ਰੁਪਏ ਤਾਂ ਲੋਕੀ ਹੋਲਸੇਲ 'ਚ ਵੇਚਦੇ ਜੀ, ਤੁਸੀਂ 40 ਰੁਪਏ।
45 ਹੋਲਸੇਲ ਅਸੀਂ 40 ਦਿੰਦੇ ਆ। ਜਿਹੜੇ ਬੁਟੀਕ ਵਾਲੇ ਲੱਗੇ ਸਾਡੇ ਕੋਲੇ, ਜਿਹੜੇ ਘਰੇ ਕੰਮ ਕਰਦੇ ਆ, ਵੇਚਦੇ ਆ, ਟੇਲਰ ਦਾ ਕੰਮ ਕਰਦੇ ਆ, ਬਿਲਕੁਲ ਰੀਜ਼ਨੇਬਲ ਰੇਟ ਰੱਖੇ ਹੋਏ ਆ, 40 ਰੁਪਏ ਮੀਟਰ ਫੁੱਲ ਵੈਲ।
ਅੱਛਾ ਜੀ, ਠੀਕ ਹੈ। ਆ ਦੇਖ ਲਓ। ਫੁੱਲ ਵੈਲ ਤੁਸੀਂ ਦੇਖ ਸਕਦੇ ਹੋ, ਰੰਗ ਹਰੇਕ ਮਿਲ ਜੂਗਾ ਐਨ।
ਰੰਗ ਬਹੁਤ ਹੈ ਜੀ, ਰੰਗ ਘੱਟੋ ਘੱਟ 200 300 ਡਿਜ਼ਾਈਨ ਰੰਗ ਹੈ ਆਪਣੇ ਕੋਲੇ।
ਹਾਂ, ਰੰਗ 300 ਦੇ ਪਲੱਸ ਦੋਸਤੋ ਰੰਗ ਮਿਲ ਜੂਗਾ ਤੇ ਹਰੇਕ ਦਾ ਰੰਗ ਮਿਲ ਜੂਗਾ ਤੇ ਸਿਰਫ 40 ਰੁਪਏ ਮੀਟਰ, ਕਿਤੋਂ ਵੀ ਨਹੀਂ ਮਿਲਦੀ ਦੋਸਤੋ 40 ਰੁਪਏ ਮੀਟਰ।
40 ਰੁਪਏ ਮੀਟਰ। ਹਾਂਜੀ, 150 ਰੁਪਏ ਦੋ, 2.5 ਮੀਟਰ ਚੁੰਨੀ।
ਭਾਜੀ 150 ਦੀਆਂ, 150 ਰੁਪਏ ਦੀਆਂ ਦੋ ਚੁੰਨੀਆਂ ਦੋਸਤੋ, ਤੇ ਰੰਗ ਡਿਜ਼ਾਈਨ ਵਾਧੂ ਦੇ ਵਿੱਚ।
ਹਾਂਜੀ, 2.5 ਮੀਟਰ ਦੋ ਚੁੰਨੀਆਂ, ਪੂਰੀ 2.5, ਡਿਜ਼ਾਈਨ ਵਾਧੂ।
ਬਿਲਕੁਲ ਬਿਲਕੁਲ, ਕੁੜੀਆਂ ਗੱਤਿਆਂ ਦੇ ਲੈਣ ਵਾਲੇ ਚੁੰਨੀਆਂ ਜਿਹੜੀਆਂ, ਐ ਨਹੀਂ ਹੈਗਾ ਯਾਰ ਕੋਈ ਪੁਰਾਣੀਆਂ ਜਿਹੀਆਂ ਹੋਣਗੀਆਂ ਜਾਂ ਬਜ਼ੁਰਗਾਂ ਦੇ ਲੈਣ ਵਾਲੀਆਂ ਹੋਣਗੀਆਂ।
ਹਾਂ, ਆ ਲਓ ਜੀ, 2.5, ਇਹ 2.5 2.5 ਮੀਟਰ ਦੀ ਕਟਿੰਗ ਹੁੰਦੀ ਹੈ, 150 ਦੀ ਦੋ।
ਹਾਂ, 150 ਰੁਪਏ ਦੀਆਂ ਦੋ, ਤੇ ਥਾਨਾਂ ਦੇ ਥਾਨ ਪੈਣੇ ਜੇ ਜਿੰਨਾ ਮਰਜ਼ੀ ਲੈ ਲਓ ਚੱਕ ਕੇ।
ਹਾਂਜੀ, ਹਾਂ, ਜਿੰਨਾ ਮਰਜ਼ੀ ਲੈ ਲਓ ਜੀ।
ਬਿਲਕੁਲ, ਤੇ ਰੰਗ ਡਿਜ਼ਾਈਨ ਵਾਧੂ ਉਹਦੇ ਵਿੱਚ।
ਹਾਂਜੀ, ਆ 700 ਵਾਲਾ ਸੂਟ ਹੈ ਜੀ, 350 ਰੁਪਏ ਚ।
700 ਵਾਲਾ 350 ਰੁਪਏ ਦਾ, ਚਾਹੇ ਇੱਕ ਨਾ ਇੱਕ ਫ੍ਰੀ ਕਹਿ ਲਓ।
ਲਓ ਜੀ,
ਕਿਆ ਬਾਤ ਹੈ ਯਾਰ, ਪੂਰੀ ਘੈਂਟ ਚੀਜ਼ ਹੈਗੀ। ਤੇ ਰੰਗ ਵਾਧੂ ਭਾਜੀ।
ਰੰਗ ਵਾਧੂ, ਡਿਜ਼ਾਈਨ ਵਾਧੂ ਆ, ਭਰੇ ਹੋਏ ਆ ਜੀ ਡਿਜ਼ਾਈਨ ਤਾਂ, ਡਿਜ਼ਾਈਨ ਵਾਧੂ ਆ, ਭਰੇ ਹੋਏ ਆ ਡਿਜ਼ਾਈਨ।
ਹਾਂ ਬਿਲਕੁਲ ਬਿਲਕੁਲ, ਡਿਜ਼ਾਈਨ ਵਾਧੂ ਨੇ, ਉੱਪਰ ਬਹੁਤ ਮਾਲ ਪਿਆ ਭਾਜੀ। ਕਿਆ ਬਾਤ ਹੈ।
ਹਾਂ ਬਿਲਕੁਲ, ਡਿਜ਼ਾਈਨ ਬਹੁਤ ਨੇ ਦੋਸਤੋ।
ਲਓ ਡਿਜ਼ਾਈਨ ਇੱਕ ਤੋਂ ਇੱਕ ਟੌਪ ਦੇ ਡਿਜ਼ਾਈਨ।
ਮੋਟੀ ਸਾਮੀ ਆ ਬਠਿੰਡੇ ਦੀ, ਐ ਨੀ ਕੋਈ ਮਾੜੀ ਮੋਟੀ ਸਾਮੀ ਆ।
ਹਾਂ, ਸੇਲ ਸਿਰਫ ਰੱਖੜੀ 300 ਰੁਪਏ ਓਨਲੀ ਔਨ GD textile.
ਸਿਰਫ GD textile ਦੇ ਉੱਤੇ ਜੀ।
ਇਹ ਵੀ ਗਰਮੀ ਜਾਈ ਜਾਂਦੀ ਹੈ ਤੇ ਗਰਮੀ ਦਾ ਮੌਸਮ, ਜਿਵੇਂ ਕੂਲ ਕੂਲ ਕੁਆਲਿਟੀ ਹੁੰਦੀ ਹੈ, ਉਵੇਂ ਆ 200 ਰੁਪਏ ਸੂਟ ਕਰਤਾ ਬਿਲਕੁਲ।
ਅੱਛਾ। ਹਾਂ, ਸਿਰਫ 200 ਰੁਪਏ ਭਾਜੀ, 5 ਮੀਟਰ ਕੱਪੜਾ
ਸਿਰਫ 200 ਰੁਪਏ, 5 ਮੀਟਰ ਕੱਪੜਾ। ਔਰ ਜਿਵੇਂ ਅਗਲਾ ਕਹਿੰਦਾ ਕਾਟਨ ਹੈ, ਹਾਂਜੀ, ਪਿਓਰ ਕਾਟਨ ਹੈ,
ਭਾਜੀ, ਹੱਥ ਲਾ ਕੇ ਪਤਾ ਲੱਗਦਾ ਕੂਲਾ ਕੂਲਾ ਕੱਪੜਾ ਯਾਰ, ਇਹ ਨਹੀਂ ਕੋਈ ਕਰੜਾ ਹੋਊਗਾ ਜਾਂ ਕੋਈ ਪਿੰਡੇ ਨੂੰ ਖਾਈ ਜਾਊਗਾ, ਉਹ ਚੀਜ਼ ਹੈ ਨਹੀਂ।
ਆਲ ਓਵਰ ਸੂਟ। ਹਾਂ, ਕੂਲਾ ਬਿਲਕੁਲ ਸੌਫਟ। ਆ ਡਿਜ਼ਾਈਨ ਆ ਪਿਆ ਮਾਲ ਆਪਣੇ ਕੋਲੇ, 2-200 ਰੁਪਏ ਸੂਟ ਕਰਤੇ ਜੀ।
ਹਾਂ ਯਾਰ, ਸਿਰਫ 2-200 ਰੁਪਏ ਦੇ ਹਿਸਾਬ ਨਾਲ ਲਿਜਾ ਸਕਦੇ ਦੋਸਤੋ। ਰੰਗ ਡਿਜ਼ਾਈਨ ਇਹ 'ਚ ਵੀ ਬਹੁਤ ਨੇਗੇ।
ਹਾਂ, ਜਿਵੇਂ ਆ ਸਸਤੇ ਸੂਟ ਲੈਣੇ ਹੋਣੇ ਚੁੰਨੀਆਂ ਨਾਲ ਦੇ, ਆ 250-250 ਰੁਪਏ ਚੁੰਨੀ ਨਾਲ ਹੈ,
ਅੱਛਾ ਭਾਜੀ, 250 ਦੇ ਵਿੱਚ ਚੁੰਨੀ ਨਾਲ ਜੀ, ਕਿਆ ਬਾਤ ਹੈ ਯਾਰ, ਆਹ ਦੇਖ ਲਓ।
ਚੁੰਨੀ ਨਾਲ। ਹਾਂਜੀ, ਆ ਸੈੱਟਾਂ ਬਾਈ ਸੈੱਟ ਵਿਕਦੇ ਆ, 250 ਰੁਪਏ ਦਾ ਚੁੰਨੀ ਨਾਲ ਹੈ,
ਠੀਕ ਹੈ, ਚੁੰਨੀ ਨਾਲ ਮਿਲਦੀ ਹੈ ਦੋਸਤੋ, ਤੇ 250 ਰੁਪਏ ਦਾ ਸੂਟ ਹੈਗਾ ਤੇ ਚੁੰਨੀ ਆਹ ਦੇਖ ਲਓ ਵਿੱਚ ਪਈ ਹੈ ਇਹਦੇ ਵਿੱਚ ਯਾਰ, ਕਿਆ ਬਾਤ।
ਚੁੰਨੀਆਂ ਨਾਲ ਹੈ। ਇੱਕ ਤੋਂ ਇੱਕ ਡਿਜ਼ਾਈਨ ਹੈ, ਲਾਈਟ ਚਾਰਟ, ਡਾਰਕ ਚਾਰਟ, ਜਿਹੜਾ ਮਰਜ਼ੀ ਚਾਰਟ, ਡਿਜ਼ਾਈਨ ਇੱਕ ਤੋਂ ਇੱਕ।
ਡਿਜ਼ਾਈਨ ਬਹੁਤ ਨੇ ਯਾਰ, ਬਿਲਕੁਲ ਬਿਲਕੁਲ ਬਿਲਕੁਲ। ਆਪਣਾ ਪ੍ਰੋਪਰ ਐਡਰੈਸ ਕੀ, ਆਉਣਾ ਕਿੱਥੇ ਪਊਗਾ ਜੀ?
ਵੀਰ ਜੀ, ਆਪਣਾ ਐਡਰੈਸ ਹੈਗਾ ਫੌਜੀ ਚੌਂਕ ਤੋਂ ਮਹਿਣਾ ਚੌਂਕ ਨੂੰ ਆਉਂਦੇ ਆ, ਨੀਅਰ ਲਵਲੀ ਟੀਵੀ ਸੈਂਟਰ, ਮਹਿਣਾ ਚੌਂਕ, ਬਠਿੰਡਾ।
ਬਿਲਕੁਲ ਬਿਲਕੁਲ ਦੋਸਤੋ, ਬਾਕੀ ਸਕਰੀਨ ਦੇ ਉੱਤੇ ਭਾਈ ਦਾ ਫੋਨ ਨੰਬਰ ਲੱਗਿਆ ਹੋਇਆ, ਕੋਈ ਗੱਲਬਾਤ ਕਰਨੀ ਹੈ ਕਾਲ ਕਰ ਲਿਓ।
ਨੰਬਰ
ਭਾਜੀ ਆਪਣਾ ਹੋਲਸੇਲ ਦਾ ਵੀ ਕੰਮ ਹੈ?
ਹੋਲਸੇਲ ਪਲੱਸ ਰਿਟੇਲ ਦੋਨੇ ਕਰਦੇ ਆ ਵੀਰ ਜੀ।
ਦੋਵੇਂ ਕਰਦੇ ਨੇ, ਕਿਸੇ ਨੇ ਕੰਮ ਕਰਨਾ ਕੱਪੜੇ ਦਾ।
ਇਹ ਤਾਂ ਪਹਿਲਾਂ ਆਫਰਾਂ ਦਿੱਤੀਆਂ, 20,000 ਦਾ ਕੱਪੜਾ ਪੈਸੇ ਲਿਆਓ ਤੇ ਆਪਣਾ ਮਾਲ ਗੱਡੀ ਭਰ ਕੇ ਲੈ ਜਾਓ। ਉਹ ਤਾਂ ਮੇਲੇ ਤਾਂ ਨਿਬੜ ਗਏ।
ਬਿਲਕੁਲ, 15-20 ਹਜ਼ਾਰ ਰੁਪਏ ਦਾ ਮਾਲ ਚੱਕੋ, ਗੱਡੀ ਲਿਆਓ, ਭਰ ਕੇ ਲਿਆਓ, ਸਾਰੀ ਉਮਰ ਰੋਟੀ ਕਮਾ ਸਕਦੇ ਹੋ ਹਨਾ, 15-20 ਹਜ਼ਾਰ ਰੁਪਏ ਲਾ ਕੇ।
ਹਾਂ, ਆਰਾਮ ਨਾਲ ਬੈਠੇ ਖਾਈ ਚੱਲੋ।
ਬਿਲਕੁਲ ਬਿਲਕੁਲ, ਪਿੰਡਾਂ 'ਚ ਕੰਮ ਕਰਨਾ।
ਸਸਤੇ ਸੌਦੇ ਹੁੰਦੇ ਆ ਆਪਣੇ ਕੋਲੇ, ਮਹਿੰਗਾ ਕੋਈ ਕੰਮ ਨਹੀਂ ਹੈ। ਰੇਟ ਫਿਕਸ ਹੁੰਦੇ ਆ ਤੇ ਜਾਇਜ਼ ਰੇਟ ਹੈ ਹੋਲਸੇਲ ਰੇਟਾਂ ਤੇ।
ਬਿਲਕੁਲ ਬਿਲਕੁਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।